ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਹੈ ਬਾਈ, ਬੱਚਾ ਕਰਮ ਵਾਲੀ ਨੇ ਵੱਛੀ ਨੂੰ ਜਨਮ ਦਿੱਤਾ। ਇੱਕ ਬਾਈ ਕੋਲੇ ਤੋਕੜ ਗੱਬਣ ਵੈੜ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ। ਨਾਮ ਡਾਕਟਰ ਲੱਖੀ ਆ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਆ ਤਪਾ।
ਨੇੜੇ ਪਿੰਡ ਬਾਈ?
ਸੰਨਾ ਗੁਲਾਬ ਸਿੰਘ, ਵੱਡੇ ਸੰਧੂ ਤੇ ਸੈਣਾ ਜੀ।
ਮੋਬਾਈਲ ਨੰਬਰ ਬੋਲ।
62806 ਆ ਡਾਕਟਰ, 12633।
ਠੀਕ ਹੈ ਬਾਈ। ਤੇ ਬਾਈ ਜਿਹੜੀ ਸਾਹਮਣੇ ਵੈੜ ਦੇ ਆ, ਕਿਹੜਾ ਸੂਆ ਸੂਈ ਵੀ, ਕਿੰਨੇ ਟਾਈਮ ਦੀ ਗੱਭਣ?
ਇਹ ਤੋਕੜ ਗੱਭਣਾ ਡਾਕਟਰ।
ਠੀਕ ਆ।
ਇਹ 4.5 ਮਹੀਨੇ ਤੋਂ ਪਲੱਸ ਹੀ ਗੱਭਣਾ ਡਾਕਟਰ।
ਠੀਕ ਆ।
ਤੇ ਮੰਨ ਕੇ ਆਪਾਂ ਤਾਂ 10 ਕਿਲੋ ਦੁੱਧ ਮੰਨ ਕੇ ਮਿਣ ਕੇ ਲਿਆਂਦੀ ਆ।
ਠੀਕ ਆ।
ਬੈਠ ਥੋੜਾ ਜਿਹਾ ਉਪਰਾ ਕਰ ਜਾਂਦਾ ਕਈ ਵਾਰੀ ਪਸ਼ੂ ਹੈ ਨਾ, ਆਪਾਂ 8 ਮਿਣ ਕੇ ਦੇ ਦਿਆਂਗੇ ਡਾਕਟਰ।
ਲੇਵਾ ਬਹੁਤ ਚੰਗਾ ਨਾ, ਲੇਵਾ ਬਹੁਤ ਚੰਗਾ, ਨਾੜਾਂ ਇੱਕ ਨੰਬਰ ਵਾਲਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਬਹੁਤ ਵਧੀਆ ਥਣ ਥੁਣ ਦਿਖਾ ਦਿਓ, ਲੇਵੇ ਤੇ ਨਾੜਾਂ ਦਿਖਾ ਦਿਓ ਜੀ।
ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਚਵਾਈ ਆ ਡਾਕਟਰ, ਮੋਟਾ ਮੋਟਾ ਥਣ ਆ ਡਾਕਟਰ।
ਕਿਆ ਬਾਤ ਆ ਬਾਈ। ਤੋਕੜ ਗੱਬਣ ਚੈੱਕ ਪਾਸ ਆ ਬਾਈ।
ਆਪਣੀ ਕਰਵਾਈ ਵੇ ਡਾਕਟਰ, ਅਗਲਾ ਆਪਦੀ ਕਰਵਾ ਲੇ, ਆਪਣੀ ਘਰ ਘਰ ਦੀ ਗਰੰਟੀ ਆ, ਗੇਟੋਂ ਬਾਹਰ ਅਗਲੇ ਦੀ ਆ, ਆਪਾਂ ਨੂੰ ਲਾਂਭਾ ਨਹੀਂ ਆਪਾਂ ਕਿਸੇ ਤੋਂ ਲੈਣਾ।
ਠੀਕ ਆ। ਓਕੇ ਬਾਈ, ਠੀਕ ਆ।
ਆਪਣੇ ਘਰੇ ਕਿਸ ਮਰਜ਼ੀ ਪ੍ਰਕਾਰ ਦੀ ਆਪਣੀ ਗਰੰਟੀ ਕਰ ਲੇ, ਟੋਕੇ ਲੈ ਕੇ ਜਾਵੇ ਬਾਈ, ਅਗਲੇ ਨੇ ਪੈਸੇ ਲਾਉਣੇ ਆ ਹਨਾ, ਆਪਾਂ ਨਹੀਂ ਕਹਿੰਦੇ।
ਬਰੀਕੀ 'ਚ ਬਹੁਤ ਆ ਨਾ ਵੈੜ, ਬਰੀਕੀ 'ਚ ਫੁੱਲ ਆ।
ਹਾਂ ਬਰੀਕੀ ਚਾਈ
ਤੋਰਾ ਦੇਖੋ ਇੱਕ ਨੰਬਰ ਆ, ਲੇਵਾ ਕਮਾਲ ਦਾ, ਦੁੱਧ ਵੀ ਚੰਗਾ, ਬਰੀਡ ਵੀ ਚੰਗੀ ਆ, ਕੱਦ ਵਾਲੀ ਵੈੜ ਆ, ਕੋਈ ਛੋਟੀ ਨਾ ਮੰਨਿਓ, ਪਲੀ ਵੀ ਆ ਬਾਈ।
ਇਧਰ ਨੂੰ ਤੋੜ ਦਿੰਦੇ ਡਾਕਟਰ। ਹਾਂ ਹਾਂ ਵੀਰੇ,
ਚਮੜੀ ਦੇਖ ਜਮਾ ਬਰੀਕ ਆ, ਦੁੱਧ ਵਾਲਾ ਪੀਸ ਆ।
ਬਰੀਕ ਆ ਡਾਕਟਰ।
ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਡਾਕਟਰ ਮੁੱਲ ਨਹੀਂ ਕਰਨਾ, ਛੋੜ ਸੱਪਾ ਹੋਊਗਾ, ਐਵੇਂ ਕੋਈ 38 40 ਵਾਲਾ ਤਾਂ ਫੋਨ ਨਾ ਲਾਵੇ, 50,000 ਦੀ ਬੈੜ ਦੇ ਦਿਆਂਗੇ ਬਸ।
ਠੀਕ ਆ। ਠੀਕ ਆ ਬਾਈ।
ਹਾਂ ਠੀਕ ਆ।
50,000 ਦੀ ਬਾਈ ਕਹਿੰਦਾ ਬੈਡ ਦੇ ਦਿਆਂਗੇ।
ਹਾਂ ਠੰਡੀ ਸੀਲਾ, ਆਪਣੇ ਘਰੋਂ ਜਿਸ ਪ੍ਰਕਾਰ ਦੀ ਮਰਜ਼ੀ ਤਸੱਲੀ ਕਰ ਲੇ, ਜਦੋਂ ਗੇਟੋਂ ਬਾਹਰ ਹੋ ਗਈ ਡਾਕਟਰ ਅਗਲੇ ਦੀ ਹੋਣੀ ਆ, ਆਪਾਂ ਲਾਂਭਾ ਨਹੀਂ ਕਿਸੇ ਤੋਂ ਵੀ ਲੈਣਾ।
ਠੀਕ ਆ। ਠੀਕ ਆ ਬਾਈ। ਬਰੀਡ ਇੱਕ ਨੰਬਰ ਆ ਨਾ ਬਰੀਡ।
ਬਰੀਡ ਇੱਕ ਨੰਬਰ ਆ, ਧਾਰ ਮੋਟੀ ਮੋਟੀ ਆ, ਮੋਟੀ ਮੋਟੀ ਚਵਾਈ ਲੱਗੀ ਆ ਬੱਸੀ ਨੂੰ, ਥਣਾ ਥੁਣਾ ਦੀ ਜਮਾ ਬਿਲਕੁਲ ਓਕੇ ਆ।
ਠੀਕ ਆ।
ਹਾਂ
ਲੇਵਾ ਕਮਾਲ ਆ ਬਾਈ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਨਾੜਾਂ ਨੂੜਾਂ।
ਇੱਕ ਨੰਬਰ ਆ, ਠੰਡੀ ਸੀਲਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਡਾਕਟਰ, ਕੋਈ ਐ ਨਹੀਂ ਮੋਟਾ ਮੋਟਾ ਪਸਮਾ ਕੇ ਥਣ ਤਾਂ ਹੋਰ ਬਾਹਲਾ ਚੰਗਾ ਕੱਢਦੀ ਆ ਬੱਸੀ।
ਠੀਕ ਆ ਬਾਈ, ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਹਾਂ
ਬੈੜ ਚੰਗੀ ਆ, ਗੱਬਣ ਚੈੱਕ ਪਾਸ।
ਹਾਂਜੀ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਦੂਜਾ ਸੂਆ ਬੱਸੀ ਸੂਈ ਆ, ਇਹਨੂੰ ਡਾਕਟਰ 20 ਤੋਂ 22 ਮਿੰਟ ਹੀ ਹੋਇਆ ਹਲੇ, ਜਦੋਂ ਤੁਹਾਨੂੰ ਫੋਨ ਲਾਇਆ ਬਸ ਤੁਸੀਂ ਸੰਨਾ ਸੀਗੇ, ਵੀਡੀਓ ਪਾਉਂਦੇ ਸੀ, ਉਦੋਂ ਬਾਅਦ ਹੀ ਬੱਸੀ ਸੂਈ ਆ।
ਕਦੋਂ ਸੂਈ ਆ? ਠੀਕ ਆ।
ਥਾਂ ਦੇਖ ਲਓ,
ਠੀਕ ਆ। ਆਰਡਰ ਦੇਖ ਹਨਾ, ਕਮਾਲ ਦਾ, ਬਹੁਤ ਸੋਹਣਾ ਆਰਡਰ, ਪੱਕਾ ਲੇਵਾ, ਸਹੀ ਗੱਲ ਆ।
ਹਾਂ ਪੱਕਾ ਲੇਵਾ ਡਾਕਟਰ। ਹਾਂ ਬਸ ਕਿਲੋ ਕੁ ਦੁੱਧ ਚੋਇਆ ਡਾਕਟਰ, ਥਣ ਪਾਸ ਕਰ ਲਏ ਸੀਗੇ।
ਮੋਰੋਂ।
ਕਿਹੜੀ ਬਾਈ ਆਨਲਾਈਨ ਮੰਗਾਉਣ ਵਾਲਾ ਹੁੰਦਾ ਕੋਈ ਹੈ ਨਾ, ਆਪਾਂ ਤੁਹਾਡੇ ਆਉਣ ਤੋਂ ਪਹਿਲਾਂ ਥਣ ਪਾਸ ਕਰਾ ਲਏ ਕਰਕੇ ਮੰਨ ਕੇ ਚੱਲ ਥੋੜਾ ਜਿਹਾ ਬੱਸੀ ਨੂੰ ਮੂੰਹ ਜਿਹਾ ਲਵਾਤਾ ਸੀ ਥਣਾਂ ਨੂੰ ਹਨਾ, ਕੁਛ ਚੋ ਕੇ ਇਹਨੂੰ ਹੀ ਪਿਆਤਾ ਸੀਗਾ।
ਠੀਕ ਆ। ਠੀਕ ਆ। ਠੀਕ ਆ।
ਹਾਂ ਬੱਸੀ ਬਾਹਲੀ ਕੁਆਲਿਟੀ ਦਾ ਤੁਹਾਨੂੰ ਬੱਸੀ ਵੀ ਦਿਖਾਉਣਾ ਡਾਕਟਰ, ਲੇਵਾ ਦਿਖਾ ਦਿਓ।
ਬੱਚਾ ਬੱਚੀ ਦੇਤੀ ਹੈ ਨਾ। ਸਹੀ ਆ।
ਤੋਰਾ ਦੇਖੋ ਬਾਈ,
ਇੱਕ ਨੰਬਰ ਤੋਰਾ ਡਾਕਟਰ। ਪਰ ਜੇਰ ਆਊਟ ਵਗੈਰਾ ਜਿੱਲ ਜੁੱਲ ਦੇਤੀ।
ਠੀਕ ਆ ਬਾਈ।
ਬਸ ਹੁਣ ਜੇਰ ਪੈ ਜੂਗੀ ਘੰਟੇ ਘੜੀ ਦੇ ਵਿੱਚ। ਖਾਣ ਪੀਣ ਨੂੰ ਬੱਸੀ ਬਾਹਲੀ ਖੁੱਲੀ ਆ। ਨਜਾਇਜ਼ ਜੀ।
ਪਲੀ ਵੀ ਬਹੁਤ ਹੈ ਯਾਰ।
ਬਾਹਲੀ ਚੰਗੀ ਪਲੀ ਵਾ ਡਾਕਟਰ। ਲੇਵਾ ਦਿਖਾਓ, ਲੇਵੇ ਵਾਲਾ ਲੇਖਾ ਨਹੀਂ ਬੱਸੀ ਦਾ।
ਲੇਵਾ ਕਮਾਲ ਆ, ਥਣ ਹੀ ਬੜਾ।
ਬੱਚਾ ਬਾਹਲਾ ਚੰਗਾ ਦੇਗੀ ਡਾਕਟਰ। ਬੱਸੀ ਤੁਹਾਨੂੰ ਦਿਖਾਉਨੇ ਆ।
ਸਹੀ ਗੱਲ ਆ।
ਦੁਬਾਰੇ ਤੋਰਾਂ ਡਾਕਟਰ ਮਾੜੀ ਜੀ?
ਤੋਰ ਦੇ ਬਾਈ, ਕੋਈ ਚੱਕਰ ਨਹੀਂ। ਲੇਵਾ ਦੇਖ, ਕੱਲਾ ਕੱਲਾ ਥਣ, ਗੁਲਾਬੀ ਥਣ, ਮੱਝ ਨਾਲ ਦਾ ਥਣ ਲੱਗਿਆ।
ਥਣ ਨਹੀਂ ਇਹੋ ਜਿਹਾ ਮਿਲਦਾ ਡਾਕਟਰ।
ਮੱਝ ਨਾਲ ਦਾ ਹੀ ਦੁੱਧ ਦਿਓ।
ਹਾਂ।
ਫੁੱਲ ਫੈਂਟ ਆਊ।
ਠੰਡੀ ਸੀਲ ਬਹੁਤ ਆ ਡਾਕਟਰ, ਆਪਾਂ ਨੈਣਾ ਪਾ ਕੇ ਧਾਰਾਂ ਮਾਰ ਕੇ ਚੈੱਕ ਕਰ ਲਈ ਦੂੰ ਪਹਿਲਾਂ ਵੀ ਕੀ ਕੋਈ ਐ ਬੰਦਾ ਆਨਲਾਈਨ ਵਾਲਾ ਹੁੰਦਾ, ਆਪਾਂ ਤਸੱਲੀ ਦੇ ਸਕੀਏ।
ਠੀਕ ਆ ਬਾਈ।
ਅਗਲੇ ਨੂੰ ਐ ਪ੍ਰੋਬਲਮ ਨਾ ਆਵੇ, ਦੂਰੋਂ ਨੇੜੋਂ ਬਾਈ ਆਉਂਦਾ ਹਨਾ ਕੋਈ।
ਠੀਕ ਆ ਬਾਈ।
ਹਾਂ।
ਬੱਚਾ ਮਗਰ ਵੱਛੀ ਆ, ਵੱਛੀ ਵੀ ਨੇੜੇ ਤੋਂ ਦਿਖਾਊਂਗਾ। ਵੱਛੀ ਬਹੁਤ ਚੰਗੀ ਆ, ਕੁਆਲਿਟੀ ਵਾਲੀ ਵੱਛੀ ਆ। ਲੈ ਵੱਛੀ ਦੀ ਬਰੀਡ ਚੈੱਕ ਕਰ ਲਓ।
ਮੈਂ ਤੁਹਾਨੂੰ ਵੱਛੀ ਦਿਖਾਉਣਾ
ਬਾਈ, ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਕਰਮ।
ਫੋਨ ਤਾਂ ਤੁਹਾਨੂੰ ਲਾਇਆ ਸੀ 10 ਕੁ ਵਜੇ ਵੀਡੀਓ ਬਣਾਉਣ ਨੂੰ। ਉਹ ਬੈੱਡ ਵੱਟ ਕਰਨ ਲੱਗੀ, ਮੈਂ ਤਾਂ ਹੀ ਤੁਹਾਨੂੰ ਆਖਿਆ, ਮੈਂ ਕਿਹਾ ਸੂਗੀ, ਮੈਂ ਕਿਹਾ ਸੂਈ ਸਵਾਈ ਦੇਖ ਬੱਚਾ ਕਿੰਨਾ ਚੰਗਾ। ਬੱਸੀ ਆਈ ਬਹੁਤ ਸੋਹਣੀ।
ਕਿਆ ਬਾਤ।
ਉਹ ਹਾਲੇ ਤਾਂ ਖੜਿਆ ਵੀ ਨਹੀਂ ਜਾਂਦਾ ਬੱਸੀ ਤੋਂ।
ਸਹੀ ਗੱਲ ਆ।
ਹੈਨਾ, ਜੇ ਤੁਸੀਂ ਕਹੋ ਡਾਕਟਰ ਧਾਰਾਂ ਵੀ ਮਾਰ ਦਿੰਨੇ ਆਪਾਂ।
ਦੇਖ ਲਓ ਬਾਈ, ਜਿਵੇਂ ਮਰਜ਼ੀ ਕਰ ਲਓ। ਲੇਵਾ ਕਮਾਲ ਆ ਬਾਈ।
ਆ ਜਾਓ ਇੱਧਰ ਦੀ।
ਜਿਵੇਂ ਮਰਜ਼ੀ ਨਿਆਣਾ ਪਾ ਲਾ ਹਨਾ।
ਜਿਵੇਂ ਮਰਜ਼ੀ ਨਿਆਣਾ ਪਿਆ ਲਓ ਜੀ।
ਕੋਈ ਚੱਕਰ ਹੀ ਨਹੀਂ ਆ।
ਆ ਜਾਓ ਜੀ ਇੱਧਰ।
ਕਿਆ ਬਾਤ। ਲੈ ਚਵਾਈ ਦੇਖੋ, ਚੂਣ ਬੜਾ ਚੰਗਾ ਨਾ। ਠੰਡੀ ਮਰਜ਼ੀ ਲੈ, ਮੋਟਾ ਮੋਟਾ ਚੋਣ ਲੱਗਿਆ ਕਰਮ ਨੇ।
ਮੋਟੀ ਮੋਟੀ ਚਵਾਈ ਡਾਕਟਰ।
ਮਗਰਲੇ ਥਣਾਂ ਹੀ ਦੇਖੋ, ਲੈ ਚਵਾਈ, ਚਵਾਈ ਇੱਕ ਨੰਬਰ ਆ ਨਾ।
ਚਵਾਈ ਵਾਲੇ ਪਾਸੇ ਤਾਂ ਕੋਈ ਵੀਰ ਹੱਥ ਵੀ ਨਾ ਲਾਵੇ ਜੀ। ਸਮਝ ਗਿਆ?
ਸਹੀ ਗੱਲ ਆ ਬਾਈ।
ਫਿਟਨੈਸ ਲੇਵੇ ਦੀ ਆ।
ਤੇ ਪਲੀ ਵੀ ਫੁੱਲ।
ਪਲੀ ਵੀ ਬਹੁਤ ਆ ਡਾਕਟਰ।
ਫੇਸ ਲੈ, ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਡਾਕਟਰ ਮੁੱਲ ਨਹੀਂ ਆਪਾਂ ਕਰਨਾ। ਬਸ ਜਿਹੜੇ ਪੈਸੇ ਲੈਣੇ ਜਾਂ ਛੋਟ ਸੱਪਾ ਜਾਂ ਹੋਊਗਾ। ਐਵੇਂ 80 ਕਰਾ ਲਾ, 85, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੈ।
75,000 ਰੁਪਇਆ ਬੱਸੀ ਦਾ ਲੈ ਲਾਂਗੇ।
ਲੈ ਲਾਂਗੇ, ਠੀਕ।
ਮਾੜੀ ਮੋਟੀ ਛੋਟ ਸੱਪਾ ਕਰ ਦਿਆਂਗੇ। ਤੁਹਾਨੂੰ ਵੀ ਪਤਾ ਵੀਡੀਓ 'ਚ ਕਿਹੋ ਜਿਹੇ ਲੋਕ ਮੁੱਲ ਪਾਉਂਦੇ, ਪਤਾ ਮੁੱਲ ਕਰੇ ਹੀ ਨਹੀਂ।
ਕਰੇ ਹੀ ਨਹੀਂ ਮੁੱਲ।
ਹਾਂ।
ਜਮਾ ਜਾਇਜ਼ ਮੁੱਲ ਆ, 75,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ ਮੁੱਲ।
ਹਾਂ। ਲੇਵਾ ਠੰਡੀ, ਖਾਣ ਪੀਣ ਨੂੰ ਦੇਖ ਜਿਵੇਂ ਹੁਣੀ ਸੂਈ ਆ ਬੱਸੀ, ਚਾਰੂ ਚੂਰੂ ਤਾਂ ਬਾਹਲੀ ਆ ਡਾਕਟਰ।
ਲੈ ਰਗੜੀ ਤੁਰੀ ਜਾਂਦੀ ਆ ਨਾ।
ਹਾਂ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ।
ਲੇਵਾ ਦਿਖਾ ਦਿਓ ਜੀ, ਦੇਖੋ ਕਿੰਨਾ ਸਾਫ਼।
ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।